ਮੈਮ, ਨੂਰਾ ਸਿਸਟਰ ਨੂੰ ਲੈ ਕੇ ਇੱਕ ਪੋਸਟ ਵਾਇਰਲ ਹੋ ਰਹੀ ਕਿ ਉਹਨਾਂ ਦੇ ਘਰ ਬਾਹਰ ਫਾਇਰਿੰਗ ਹੋਈ ਹੈ, ਜੋਤੀ ਨੂਰਾ ਸਪੈਸ਼ਲ ਉਹਨਾਂ ਦਾ, ਕੀ ਬਿਹਾਈਂਡ ਦਾ ਸੀਨ ਸਾਰੀ ਪਿਕਚਰ ਹੈ?
ਹਾਂਜੀ, ਅੱਜ ਤੁਹਾਡੇ ਸਾਰਿਆਂ ਦੇ ਨਾਲ ਗੱਲਬਾਤ ਇਸੇ ਸੰਬੰਧ ਦੇ ਵਿੱਚ ਕਰਨਾ ਚਾਹੁੰਦੀ ਸੀਗੀ ਕਿ ਜਿਹੜੀ ਨਿਊਜ਼ ਇੱਕ ਚੱਲ ਰਹੀ ਹੈਗੀ ਕਿ ਜੋਤੀ ਨੂਰਾ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਹੈ, ਉਹ ਜਿਹੜੀ ਘਟਨਾ ਦੱਸ ਰਹੇ ਹੈਗੇ, ਉਹ ਕੱਲ੍ਹ ਦੀ 10 ਤਾਰੀਖ ਦੀ ਅਰਾਊਂਡ 9:30 ਵਜੇ ਰਾਤ ਦੀ ਘਟਨਾ ਹੈਗੀ। ਤੇ ਸਾਨੂੰ ਇਹ ਇਤਲਾਹ ਜਦੋਂ ਮਿਲੀ ਸੀਗੀ, ਸਾਡੇ ਥਾਣੇ ਦੇ SHO division number 1, ACP north ਤੇ ਫੋਰੈਂਸਿਕਸ ਟੀਮ ਤਿੰਨੋਂ ਹੀ ਮੌਕੇ ਤੇ ਪਹੁੰਚੀ ਸੀਗੀ ਤੇ ਥੋਰੋ ਜਾਂਚ ਕੀਤੀ ਗਈ ਸੀਗੀ ਮੌਕੇ ਦੀ, ਤੇ ਉੱਥੇ ਇਹੋ ਜਿਹੀ ਫਾਇਰਿੰਗ ਦੀ ਕੋਈ ਵੀ ਐਵੀਡੈਂਸ ਨਹੀਂ ਮਿਲੀ ਹੈ। ਤੇ after preliminary examination we are very confident to say ਕਿ ਇਹੋ ਜਿਹੀ ਕੋਈ ਇਨਸੀਡੈਂਟ ਨਹੀਂ ਹੋਇਆ ਹੈ ਜਿੱਥੇ ਉੱਥੇ ਫਾਇਰਿੰਗ ਕੀਤੀ ਗਈ ਹੋ। ਤੇ ਨਾਲ ਜਿਹੜਾ ਵੀਡੀਓ ਸਰਕੂਲੇਟ ਹੋ ਰਿਹਾ ਹੈ ਇਨ ਵੇਰੀਅਸ ਨਿਊਜ਼ ਚੈਨਲਸ, ਉੱਥੇ ਜਿਹੜਾ ਵਿਅਕਤੀ ਦਿਖਦਾ ਹੈ ਔਨ the Activa, ਉਹਨੂੰ ਵੀ ਰਾਉਂਡ ਅਪ ਕਰ ਲਿਆ ਗਿਆ ਹੈ। ਇਸ ਦਾ ਨਾਮ ਸੁਮਿਤ ਕੁਮਾਰ ਉਰਫ ਰੌਕੀ ਹੈ ਤੇ ਇਹ ਪਠਾਨਕੋਟ ਦਾ ਰਿਹਾਇਸ਼ੀ ਹੈ। ਇਹ ਜਿਹੜਾ ਬੰਦਾ ਹੈ, ਇਹ ਆਪਣੀ ਹੀ ਇੱਕ ਰਿਲੇਟਿਵ ਦੇ ਘਰ ਉਸੀ ਕਾਲੋਨੀ, ਜਿਹੜੀ ਆਪਣੀ ਕਾਲੋਨੀ ਪੈਂਦੀ ਹੈ ਵਸੰਤ ਕੁੰਜ ਸਲੀਮਪੁਰਾ, ਡਿਵੀਜ਼ਨ ਨੰਬਰ 1 ਦੇ ਏਰੀਆ ਵਿੱਚ, ਉੱਥੇ ਆਪਣੀ ਕਿਸੇ ਰਿਸ਼ਤੇਦਾਰ ਦੇ ਘਰ ਰਹਿ ਰਿਹਾ ਸੀਗਾ ਪਿਛਲੇ 1-1.5 ਮਹੀਨੇ ਤੋਂ। ਤੇ ਇਹਨੂੰ ਅਸੀਂ ਪ੍ਰੋਪਰਲੀ ਵੈਰੀਫਾਈ ਕਰ ਰਹੇ ਹੈਗੇ ਤੇ ਇਹਦੇ ਕੋਲ ਇਹਦਾ ਪੁਰਾਣਾ ਰਿਕਾਰਡ ਜਾਂ ਇਸ ਤੋਂ ਕੋਈ ਵੀ ਰਿਕਵਰੀ, ਇਹਨੂੰ ਅਸੀਂ ਵੈਰੀਫਾਈ ਕਰ ਰਹੇ ਹੈਗੇ। But I would like to repeat ਕਿ ਫਾਇਰਿੰਗ ਜੈਸਾ ਕੋਈ ਵੀ ਇਨਸੀਡੈਂਟ ਨਹੀਂ ਹੋਇਆ ਹੈ ਐਂਡ ਇਹੋ ਜਿਹੀ ਇਹ ਜਿਹੜੀ ਨਿਊਜ਼ ਹੈ, ਇਹ ਸਹੀ ਨਹੀਂ ਹੈ। Thank you.
Madam, ਜਿਹੜਾ ਉੱਥੇ ਦੱਸਿਆ ਜਿਹੜਾ ਐਕਟਿਵਾ ਦੇ ਉੱਤੇ ਵਿਅਕਤੀ ਸੀਗਾ?
ਫਾਇਰਿੰਗ ਨਹੀਂ ਕੀਤੀ ਹੈ ਜੀ, ਫਾਇਰਿੰਗ ਨਹੀਂ ਕੀਤੀ ਹੈ। ਜਿੱਦਾਂ ਮੌਕੇ ਤੇ ਪੁਲਿਸ ਵੀ ਪਹੁੰਚ ਕੇ ਵੈਰੀਫਾਈ ਕੀਤੀ ਗਈ ਹੈ, ਫੋਰੈਂਸਿਕਸ ਦੀ ਟੀਮ ਨੇ ਵੀ ਵੈਰੀਫਾਈ ਕੀਤਾ ਗਿਆ ਹੈ, ਇਹੋ ਜਿਹਾ ਕੋਈ ਫਾਇਰਿੰਗ ਵਾਲਾ ਇਨਸੀਡੈਂਟ ਨਹੀਂ ਹੋਇਆ। ਜਿਹੜੀ ਚੀਜ਼ ਉਹ ਐਕਟਿਵਾ ਤੋਂ ਨਿਕਲਦਾ ਦਿਖਦਾ ਹੈਗਾ ਵੀਡੀਓ ਦੇ ਵਿੱਚ, ਉਸ ਚੀਜ਼ ਨੂੰ ਅਸੀਂ ਜ਼ਰੂਰ ਵੈਰੀਫਾਈ ਕਰਾਂਗੇ, ਬਟ ਟਿਲ ਨਾਓ ਇੱਕ ਪ੍ਰੋਪਰ ਵੈਪਨ ਦੀ ਸਾਡੇ ਕੋਲ ਕੋਈ ਵੀ ਪੁਸ਼ਟੀ ਨਹੀਂ ਹੈ।
ਮੈਡਮ, ਜਿਹੜੀ
ਜੀ, ਸਾਨੂੰ ਟੈਲੀਫੋਨਿਕਲੀ ਇਹ ਇਨਫੋਰਮੇਸ਼ਨ ਮਿਲੀ ਸੀ, so we'll be reducing it to in writing ਤੇ ਇਸ ਚੀਜ਼ ਤੇ ਆਪਾਂ ਅੱਗੇ ਉਸੀ ਇਨਫੋਰਮੇਸ਼ਨ ਨੂੰ ਲੈ ਕੇ ਅਸੀਂ ਅੱਗੇ ਡਿਵੈਲਪ ਕਰ ਰਹੇ ਸੀਗੇ ਜੀ।
ਮੈਡਮ, ਉਹ ਐਕਟਿਵਾ ਜਿਹਦਾ ਬੰਦਾ ਤੇ ਸਿਟੀ ਤੋਂ ਬਾਹਰ ਦਾ?
ਜਿੱਦਾਂ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਉਹ ਹੈਗਾ ਬੰਦਾ ਪਠਾਨਕੋਟ ਦਾ ਰਿਹਾਇਸ਼ੀ, ਬਟ ਉਹਦੇ ਸਾਰੇ ਐਂਟੀਸੀਡੈਂਟਸ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ। ਅਸੀਂ ਇਸ ਚੀਜ਼ ਨੂੰ ਹੀ ਅੱਗੇ ਵਧਦੇ ਵਧਦੇ ਅਸੀਂ ਇਸ ਬੰਦੇ ਤੱਕ ਪਹੁੰਚੇ ਤੇ ਇਹਦਾ ਸਾਰਾ ਵੈਰੀਫਿਕੇਸ਼ਨ ਅਸੀਂ ਕਰਾਂਗੇ। But again, just for the sake of clarification, firing ਜੈਸਾ ਕੋਈ ਇਨਸੀਡੈਂਟ ਨਹੀਂ ਹੋਇਆ ਤੇ ਨਾ ਹੀ ਕੋਈ ਵੈਪਨ ਯੂਜ਼ ਕਰਨ ਵਾਲੀ ਗੱਲ ਉੱਥੇ ਸਾਹਮਣੇ ਆਈ ਹੈ ਜੀ। Thank you.